ਪੰਜਾਬ ਪੁਲਿਸ ਦੇ ਇੱਕ ਥਾਣੇਦਾਰ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਉਹ ਕੀ? ਉਸਨੇ ਲਾਲਚ ਦੀ ਖਾਤਰ, ਲਾਲਚ ਕਾਹਦਾ ਸੀ ਉਸ ਨੂੰ? ਕਿਉਂਕਿ ਉਹ ਖੁਦ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਾ। ਇੱਕ ASI ਜਿਸ ਨੂੰ ਹੁਣ ਸਸਪੈਂਡ ਇਸੇ ਕਰਕੇ ਕੀਤਾ ਗਿਆ ਕਿ ਉਸਨੇ ਗੁਨਾਹ ਵੱਡਾ ਕੀਤਾ। ਗੁਨਾਹ ਕੀ ਕੀਤਾ? ਕਿ ਸਰਵਿਸ ਰਿਵਾਲਵਰ ਆ ਜਿਹੜਾ, ਉਹੀ ਗੈਂਗਸਟਰਾਂ ਦੇ ਕੋਲ ਗਹਿਣੇ ਰੱਖ ਦਿੱਤਾ ਤੇ ਉਸੇ ਰਿਵਾਲਵਰ ਦੇ ਸਿਰ ਤੇ ਉਹੀ ਗੈਂਗਸਟਰ ਜਿਹੜੇ ਆ 50 ਲੱਖ ਰੁਪਏ ਦੀ ਫਿਰੌਤੀ ਮੰਗਣ ਦੀ ਫਰਾਕ ਵਿੱਚ ਸਨ, ਪਰ ਉਹ ਪੂਰੀ ਨਹੀਂ ਸੀ ਹੋਈ ਤੇ ਪਹਿਲਾਂ ਹੀ ਅੜਿੱਕੇ ਚੜ੍ਹ ਗਏ। ਉਹਨਾਂ ਤੋਂ ਪੁੱਛ ਪੜਤਾਲ ਹੁੰਦੀ ਹੈ ਤੇ ਪਤਾ ਲੱਗਦਾ ਹੈ ਕਿ ਜਿਹੜਾ ਰਿਵਾਲਵਰ ਹੈ ਉਹ ਵੀ ਇੱਕ ਪੁਲਿਸ ਮੁਲਾਜ਼ਮ ਦਾ, ASI ਦਾ, ਜਿਸ ਨੂੰ ਹੁਣ ਸਸਪੈਂਡ ਕੀਤਾ ਗਿਆ। ਖੁਦ ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕਾ ਸੀ। ਨਸ਼ਾ ਪੂਰਾ ਕਰਨ ਦੇ ਲਈ 10,000 ਰੁਪਈਆ ਲੈਣ ਲਈ ਸਿਰਫ ਉਸਨੇ ਰਿਵਾਲਵਰ ਆ ਜਿਹੜਾ ਉਹ ਵੀ ਮਾੜੇ ਅਨਸਰਾਂ ਦੇ ਕੋਲ ਗਹਿਣੇ ਧਰ ਦਿੱਤਾ। ASI ਦਾ ਇਹ ਵੀ ਪਤਾ ਲੱਗਦਾ ਕਿ ਉਹ ਅਕਸਰ ਹੀ ਛੁੱਟੀ ਤੇ ਰਹਿੰਦਾ ਸੀ, ਡਿਊਟੀ ਤੋਂ ਗਾਇਬ ਰਹਿੰਦਾ ਸੀ। ਇਹ ASI ਕੌਣ ਹੈ, ਕਿੱਥੋਂ ਦਾ ਇਹ ਮਾਮਲਾ ਹੈ, ਇਸ ਦੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਹ ਗੱਲ ਦੇਖਣ ਨੂੰ ਸਾਹਮਣੇ ਆਈ ਹੈ ਕਿ ਇੱਕ ASI ਨਸ਼ੇ ਦੀ ਲਤ 'ਚ ਇੰਨਾ ਜ਼ਿਆਦਾ ਧੱਸ ਚੁੱਕਾ ਸੀ, ਵੜ ਚੁੱਕਾ ਸੀ ਕਿ ਉਸਨੇ ਨਸ਼ਾ ਖਰੀਦਣ ਲਈ ਆਪਣੀ ਸਰਵਿਸ ਰਿਵਾਲਵਰ ਆ ਗੈਂਗਸਟਰਾਂ ਦੇ ਕੋਲ ਹੀ 10,000 ਰੁਪਏ 'ਚ ਗਹਿਣੇ ਰੱਖ ਦਿੱਤੀ। ਇਸ ਤੋਂ ਵੀ ਹੈਰਾਨੀ ਦੀ ਗੱਲ ਅੱਗੇ ਇਹ ਹੋਈ ਕਿ ਉਕਤ ਰਿਵਾਲਵਰ ਦੇ ਜ਼ੋਰ ਤੇ ਹੀ ਜਿਹੜੇ ਉਹ ਗੈਂਗਸਟਰ ਸੀ, ਮਾੜੇ ਅਨਸਰ ਸੀ, ਉਹ 50 ਲੱਖ ਰੁਪਏ ਦੀ ਰੰਗਦਾਰੀ ਵਸੂਲਣ ਦੀ ਤਿਆਰੀ 'ਚ ਸਨ। ਇਹਨਾਂ ਦੇ ਕੋਲੋਂ ਹੀ ਪਿਸਤਲ ਬਰਾਮਦ ਹੋਈ ਹੈ ਔਰ ਸੱਚ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆਪ ਹੈਰਾਨ ਹੋ ਗਿਆ ਕਿ ASI ਨੂੰ ਗ੍ਰਿਫਤਾਰ ਕਰਕੇ ਫਿਰ ਸਸਪੈਂਡ ਵੀ ਕਰ ਦਿੱਤਾ ਗਿਆ। DGP ਨੇ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਤੇ ਇਹ ਪੰਜਾਬ 'ਚ ਆਪਣੀ ਤਰ੍ਹਾਂ ਦਾ ਇੱਕ ਅਜਿਹਾ ਪਹਿਲਾ ਤੇ ਅਜੀਬ ਕਿਸਮ ਦਾ ਮਾਮਲਾ ਹੈ। ਕੈਨੇਡਾ 'ਚ ਬੈਠ ਕੇ ਪੰਜਾਬ 'ਚ ਵਾਰਦਾਤਾਂ ਕਰਵਾਉਣ ਵਾਲੇ lakhbir singh harike ਨੇ ਕੁਝ ਦਿਨ ਪਹਿਲਾਂ ਹੀ ਸਿਹਤ ਵਿਭਾਗ ਤੋਂ ਸੇਵਾ ਮੁਕਤ ਵੀਰ ਸਿੰਘ ਨਾਂ ਦੇ ਇੱਕ ਵਿਅਕਤੀ ਤੋਂ 1 ਕਰੋੜ ਰੁਪਏ ਦੀ ਰੰਗਦਾਰੀ ਮੰਗੀ ਸੀ। ਵੀਰ ਸਿੰਘ ਦੇ ਹਾਮੀ ਨਾ ਭਰਨ ਕਾਰਨ ਰਕਮ 50 ਲੱਖ ਰੁਪਏ ਉਹਨਾਂ ਨੇ ਕਰ ਦਿੱਤੀ ਕਿ ਕੋਈ ਨਹੀਂ, 50 ਲੱਖ ਰੁਪਏ ਦਿਓ। ਪਰ ਵੀਰ ਸਿੰਘ ਨੇ ਥਾਣਾ ਚੋਹਲਾ ਸਾਹਿਬ 'ਚ lakhbir singh harike ਖਿਲਾਫ ਕੇਸ ਦਰਜ ਕਰਵਾ ਦਿੱਤਾ ਤੇ ਉਸੇ ਹੀ ਨੂੰ ਵੀਰ ਸਿੰਘ ਨੂੰ ਡਰਾਉਣ ਲਈ ਯਾਦਵਿੰਦਰ ਸਿੰਘ ਉਰਫ ਯਾਦਾ, ਕੁਲਦੀਪ ਸਿੰਘ ਉਰਫ ਲੱਡੂ ਤੇ ਪ੍ਰਭਦੀਪ ਸਿੰਘ ਉਰਫ ਜੱਜ ਨੂੰ ਉਸ ਦੇ ਘਰ ਗੋਲੀਆਂ ਚਲਾਉਣ ਦੀ ਜ਼ਿੰਮੇਵਾਰੀ ਦਿੱਤੀ ਗਈ, ਸੌਂਪ ਦਿੱਤੀ ਗਈ। ਉਧਰ ਵੀਰ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਮੰਗਲਵਾਰ ਰਾਤ ਮੰਡ ਖੇਤਰ 'ਚ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਇਹਨਾਂ ਤਿੰਨਾਂ ਮੁਲਜ਼ਮਾਂ ਨੂੰ ਟਰੇਸ ਕਰ ਲਿਆ ਸੀ ਤੇ DSP Atul Soni, CIA staff incharge inspector Amandeep Singh, ਥਾਣਾ ਚੋਹਲਾ ਸਾਹਿਬ ਇੰਚਾਰਜ ਰਾਜਕੁਮਾਰ ਤੇ ਆਧਾਰਿਤ ਵਿਸ਼ੇਸ਼ ਟੀਮ ਨੇ ਮੰਡ 'ਚ ਛਾਪੇਮਾਰੀ ਕੀਤੀ ਤੇ ਫਿਰ ਪੁਲਿਸ ਨੂੰ ਦੇਖ ਕੇ ਤਿੰਨ ਮੁਲਜ਼ਮਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ। ਜਵਾਬੀ ਕਾਰਵਾਈ 'ਚ ਕੁਲਦੀਪ ਸਿੰਘ ਉਰਫ ਲੱਡੂ ਤੇ ਯਾਦਵਿੰਦਰ ਸਿੰਘ ਉਰਫ ਯਾਦਾ ਦੇ ਪੈਰਾਂ 'ਚ ਗੋਲੀਆਂ ਲੱਗੀਆਂ, ਜਦਕਿ ਪ੍ਰਭਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਕਬਜ਼ੇ 'ਚੋਂ 32 ਬੋਰ ਦੀ ਪਿਸਤੌਲ, ਇੱਕ ਮੈਗਜ਼ੀਨ, 4 ਕਾਰਤੂਸ ਤੇ 3 ਖਾਲੀ ਖੋਲ ਵੀ ਬਰਾਮਦ ਕੀਤੇ ਗਏ। ਪੁੱਛਗਿੱਛ 'ਚ ਖੁਲਾਸਾ ਹੋਇਆ ਕਿ ਬਰਾਮਦ ਹੋਇਆ ਪਿਸਤੌਲ ਥਾਣਾ ਚੋਹਲਾ ਸਾਹਿਬ 'ਚ ਤਾਇਨਾਤ ਹੀ ਇੱਕ ASI Pawandeep Singh ਹੈ, ਜਿਸ ਨੇ 5 ਦਿਨ ਪਹਿਲਾਂ ਹੀ 10,000 ਰੁਪਏ 'ਚ ਉਹਨਾਂ ਕੋਲ ਗਹਿਣੇ ਰੱਖਿਆ ਸੀ। ਇਸੇ ਪਿਸਤੌਲ ਨਾਲ ਉਹਨਾਂ ਮੁਲਜ਼ਮਾਂ ਨੇ ਵੀਰ ਸਿੰਘ ਨੂੰ ਡਰਾਉਣ ਲਈ 20 ਦਸੰਬਰ ਦੀ ਰਾਤ ਨੂੰ ਉਸਦੇ ਘਰ ਗੋਲੀਆਂ ਚਲਾਈਆਂ ਸਨ। ਅੱਤਵਾਦੀਆਂ ਦੇ ਜਾਂ ਕਹਿ ਲਓ ਕਿ ਜਿਹੜੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਜਿਹੜੇ ਗੈਂਗਸਟਰ ਨੇ, ਉਹਨਾਂ ਤੋਂ ਬਾਅਦ ਪੁਲਿਸ ਨੇ ਥਾਣੇ 'ਚ ਮੁਨਸ਼ੀ ਤਾਇਨਾਤ ASI pawandeep singh ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਮੰਨਿਆ ਕਿ ਉਸ ਤੋਂ ਇਹ ਗਲਤੀ ਹੋ ਗਈ ਹੈ। ਪਤਾ ਲੱਗਿਆ ਕਿ ਪਵਨਦੀਪ ਪਹਿਲਾਂ ਤੋਂ ਹੀ ਨਸ਼ੇ ਦਾ ਬਹੁਤ ਜ਼ਿਆਦਾ ਆਦੀ ਹੈ। ਉਸ ਦੇ ਸਬੰਧ lakhbir singh harike ਗਰੁੱਪ ਨਾਲ ਬਣੇ ਤਾਂ ਉਹਨਾਂ ਦੇ ਸੰਪਰਕ ਵਿੱਚ ਆ ਗਿਆ। ਇਹੀ ਗੁਰਗੇ ਸੀ ਜਿਹੜੇ ਨਸ਼ਾ ਕਰਦੇ ਸੀ ਤੇ ਜਿਹੜਾ ਨਸ਼ਾ ਖਰੀਦ ਕੇ ਵੀ ਦਿੰਦੇ ਸੀ। ਇਸੇ ਕਰਕੇ ਹੀ ਉਹਨਾਂ ਤਿੰਨਾਂ ਨੂੰ, ਮੁਲਜ਼ਮਾਂ ਨੂੰ ਫੜੇ ਜਾਣ ਤੋਂ ਬਾਅਦ ਖੁਲਾਸਾ ਹੁੰਦਾ ਜਿਹੜਾ ਪਵਨਦੀਪ ਸਿੰਘ ASI ਹੈ, ਉਸੇ ਨੇ ਇਹ ਸਾਰੀ ਜਿਹੜੀ ਹੈ ਗੜਬੜੀ ਕੀਤੀ ਹੈ। ਰਿਵਾਲਵਰ ਉਹਨਾਂ ਕੋਲ ਗਹਿਣੇ ਰੱਖ ਦਿੱਤਾ ਤੇ ਉਸੇ ਰਿਵਾਲਵਰ ਦੇ ਸਿਰ ਤੇ ਉਹ ਰੰਗਦਾਰੀਆਂ ਮੰਗ ਰਹੇ ਸੀ ਤੇ ਕਈ ਘਟਨਾਵਾਂ ਨੂੰ ਅੰਜਾਮ ਦੇਣ ਦੀ ਤਿਆਰੀਆਂ ਵਿੱਚ ਲੱਗੇ ਹੋਏ ਸੀ। ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਸੂਹ ਮਿਲਦੀ ਹੈ ਤੇ ਉਸੇ ਸੂਚਨਾ ਦੇ ਆਧਾਰ ਤੇ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਹੋਈ ਤੇ ਫਿਰ ਜਾ ਕੇ ASI ਵੀ ਅੜਿੱਕੇ ਚੜ੍ਹ ਜਾਂਦਾ। ਹੁਣ ਉਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਉਸ ਦੇ ਖਿਲਾਫ ਵੀ ਪਰਚਾ ਦਰਜ ਹੋਇਆ ਔਰ ਉਸ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। ਇਹ ਮਾਮਲਾ ਤਰਨਤਾਰਨ ਦਾ ਹੈ ਤੇ ਅਜਿਹੇ ਹੋਰ ਬੜੇ ਕੇਸ ਨੇ ਜਿੱਥੇ ਪੁਲਿਸ ਮੁਲਾਜ਼ਮ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਇਨਵੋਲਵ ਹੁੰਦੇ ਨੇ ਨਸ਼ਾ ਤਸਕਰਾਂ ਦੇ ਨਾਲ, ਮਾੜੇ ਅਨਸਰਾਂ ਦੇ ਨਾਲ, ਗੈਂਗਸਟਰਾਂ ਦੇ ਨਾਲ, ਤਾਂ ਉਹਨਾਂ ਦਾ ਜਿਹੜਾ ਗੱਠ ਜੋੜ ਹੈ ਉਸ ਨੂੰ ਟੁੱਟਣ ਲੱਗਿਆ ਹਾਲੇ ਬਹੁਤ ਸਮਾਂ ਲੱਗੇਗਾ, ਕਿਉਂਕਿ ਇਹ ਇੱਕਾ ਦੁੱਕਾ ਘਟਨਾਵਾਂ ਤਾਂ ਸਾਹਮਣੇ ਆ ਜਾਂਦੀਆਂ ਨੇ, ਹੋਰ ਕਿੰਨੀਆਂ ਹੀ ਖਾਕੀ ਵਰਦੀ ਦੇ ਅੰਦਰ ਲੁਕੀਆਂ ਕਾਲੀਆਂ ਭੇਡਾਂ ਇਸ ਤਰ੍ਹਾਂ ਦੇ ਕੰਮ ਕਰਦੀਆਂ ਨੇ। ਇਹ ਵੱਡੀ ਜਾਂਚ ਪੜਤਾਲ ਦਾ ਹਿੱਸਾ ਹੈ। ਜੇਕਰ ਵੱਡੇ ਪੱਧਰ ਦੇ ਉੱਤੇ ਇਸ ਦੀ ਪੜਤਾਲ ਹੁੰਦੀ ਹੈ ਤੇ ਕਈਆਂ ਦੇ ਸਬੰਧ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਸਕਦੇ ਨੇ ਕਿ ਉਹਨਾਂ ਨੇ ਕਿਵੇਂ ਕਿਵੇਂ ਕਿਹੜੇ ਮਾੜੇ ਅਨਸਰਾਂ ਦੇ ਨਾਲ ਮਿਲ ਕੇ ਕੁਝ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਿਹੜੀਆਂ ਕਿ ਕਾਨੂੰਨ ਆਪਣੇ ਹੱਥ 'ਚ ਹੀ ਨਹੀਂ ਲੈਂਦੀਆਂ, ਬਲਕਿ ਕਾਨੂੰਨ ਨੂੰ ਛਿੱਕੇ ਤੇ ਟੰਗ ਦਿੰਦੀਆਂ ਨੇ। ਤਾਂ ਇਸ ਬਾਰੇ ਹੁਣ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੇ ਮੁਖੀ ਦੀ ਬਣਦੀ ਹੈ ਕਿ ਉਹ ਆਪਣੇ ਪੱਧਰ ਦੇ ਉੱਤੇ ਨਿਗਾਹ ਰੱਖਣ ਔਰ ਅਜਿਹੇ ਜਿਹੜੇ ਕੇਸ ਕਰਦੇ ਨੇ, ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਵਿੱਚ ਮਦਦ ਕਰਾਉਂਦੇ ਨੇ ਔਰ ਆਮ ਲੋਕਾਂ ਦੇ ਉੱਤੇ ਝੂਠੇ ਕੇਸ ਦਰਜ ਕਰਦੇ ਨੇ ਤੇ ਉਸ ਤੋਂ ਬਾਅਦ ਫਿਰੌਤੀਆਂ ਵਸੂਲੀਆਂ ਜਾਂਦੀਆਂ ਨੇ, ਇਸ ਤਰ੍ਹਾਂ ਦੇ ਜਿਹੜੇ ਪੁਲਿਸ ਦੇ ਅੰਦਰ ਕਾਲੀਆਂ ਭੇਡਾਂ ਨੇ ਉਹਨਾਂ ਦਾ ਖੁਲਾਸਾ ਜ਼ਰੂਰ ਹੋਣਾ ਚਾਹੀਦਾ। ਪਰ ਇੱਥੇ ਜ਼ਿਕਰਯੋਗ ਇਹ ਵੀ ਆ, ਇਹ ਵੀ ਜ਼ਿਕਰ ਕਰਨਾ ਹੈ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵਿਧਾਨ ਸਭਾ ਦੇ ਵਿੱਚ ਖੁਦ ਇੱਕ ਥਾਣੇਦਾਰ ਦਾ ਮਸਲਾ ਚੁੱਕਿਆ ਸੀ ਕਿ ਕਿਵੇਂ ਉਸ ਦੀ ਇਨਵੋਲਵਮੈਂਟ ਹੈ, ਕਿਵੇਂ ਉਹ ਮਿਲਿਆ ਹੋਇਆ ਮਾੜੇ ਅਨਸਰਾਂ ਦੇ ਨਾਲ। ਉਸ ਤੋਂ ਬਾਅਦ ਇੱਕ DGP ਨੂੰ ਤਲਬ ਕਰਨ ਦੀ ਗੱਲ ਸਾਹਮਣੇ ਆਈ, ਫਿਰ ਆਪਣੇ ਫੈਸਲੇ ਤੋਂ ਪਲਟਦਿਆਂ ਹੋਇਆਂ ਕੁਲਤਾਰ ਸਿੰਘ ਸੰਧਵਾਂ ਨੇ ਗ੍ਰਹਿ ਵਿਭਾਗ ਤੋਂ ਰਿਪੋਰਟ ਮੰਗੀ। ਉਹ ਰਿਪੋਰਟ ਦਾ ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਗ੍ਰਹਿ ਵਿਭਾਗ ਨੇ ਰਿਪੋਰਟ ਤਿਆਰ ਕੀਤੀ ਵੀ ਹੈ ਕਿ ਨਹੀਂ ਕੀਤੀ, ਜਿਸ ਦੇ ਵਿੱਚ ਪੁਲਿਸ ਦੀਆਂ ਕਾਲੀਆਂ ਭੇਡਾਂ ਦੀ ਸੂਚੀ ਬਣਾ ਕੇ ਸਪੀਕਰ ਦੇ ਟੇਬਲ ਤੇ ਪਹੁੰਚਾਉਣੀ ਸੀ। ਸਰਦ ਰੁੱਤ ਇਜਲਾਸ ਹਜੇ ਨਹੀਂ ਹੋਇਆ, ਹੋ ਸਕਦਾ ਕਿ ਸਰਦ ਰੁੱਤ ਇਜਲਾਸ ਹੋਇਆ ਤੇ ਉਦੋਂ ਵਿਰੋਧੀ ਧਿਰਾਂ ਦੇ ਵੱਲੋਂ ਇਹ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਸਵਾਲ ਵੀ ਪੁੱਛਿਆ ਜਾਵੇ ਕਿ ਉਹ ਲਿਸਟ ਕਿੱਥੇ, ਉਹ ਸੂਚੀ ਕਿੱਥੇ ਹੈ ਜਿਹੜੀ ਤੁਸੀਂ ਗ੍ਰਹਿ ਵਿਭਾਗ ਤੋਂ ਮੰਗੀ ਸੀ ਪੁਲਿਸ ਦੀਆਂ ਕਾਲੀਆਂ ਭੇਡਾਂ ਦੀ, ਉਸ ਵਿੱਚ ਕਿੰਨੇ ਪੁਲਿਸ ਅਫਸਰ ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀ ਸ਼ਾਮਲ ਨੇ ਉਸ ਸੂਚੀ ਦੇ ਵਿੱਚ। ਇਸ ਦਾ ਪਤਾ ਸ਼ਾਇਦ ਉਦੋਂ ਲੱਗ ਸਕਦਾ ਹੈ। ਹਾਲ ਦੀ ਘੜੀ ਉਸ ਦੇ ਬਾਰੇ ਕਿਸੇ ਨੂੰ ਵੀ ਕੋਈ ਉੱਗ ਸੁੱਗ ਨਹੀਂ ਮਿਲੀ ਕਿ ਉਸ ਰਿਪੋਰਟ ਨੂੰ ਤਿਆਰ ਹੋਇਆਂ ਨੂੰ ਕਿੰਨਾ ਸਮਾਂ ਹੋਇਆ, ਤਿਆਰ ਹੋਈ ਵੀ ਕਿ ਨਹੀਂ ਹੋਈ। ਇਸ ਦਾ ਜਵਾਬ ਆਉਣਾ ਵੀ ਹਾਲੇ ਬਾਕੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।